ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੈਨੂੰ ਛੁੱਟੀ ਸੀ, ਅਸੀਂ ਅੱਜ ਮੁਕਤਸਰ ਜਾਣ ਦਾ ਪ੍ਰੋਗਰਾਮ ਬਣਾ ਰਹੇ ਹਾਂ ਮਾਘੀ ਮੇਲੇ ਤੇ। ਤੇ ਆਪਾਂ ਤਾਂ ਬਿਲਕੁਲ ਤਿਆਰ ਆ, ਪਰ ਆਪਣੇ ਨਾਲ ਦਾ ਸਾਥੀ ਅਜੇ ਤੱਕ ਨਹੀਂ ਆਇਆ। ਤੇ ਤੁਹਾਨੂੰ ਅੱਜ ਪਤਾ ਹੀ ਆ ਕਿ ਧੁੰਦ ਬਹੁਤ ਜ਼ਿਆਦਾ ਆ, ਠੰਡ ਬਹੁਤ ਆ ਅੱਜ, ਪਰ ਆਪਾਂ ਫਿਰ ਵੀ ਕਿਹਾ ਜਾਣਾ ਤਾਂ ਜਾਣਾ ਹੀ ਆ। ਤੁਸੀਂ ਵੇਖ ਸਕਦੇ ਆ, ਤੁਹਾਨੂੰ ਵਿਖਾਉਣੇ ਆ ਮੇਲਾ। ਤੇ ਆਪਾਂ ਨਾ ਬੇਲੀ ਹੁਣ ਆ ਰਿਹਾ ਗਾ, ਤੁਹਾਨੂੰ ਬਾਹਰ ਦਾ ਮਾਹੌਲ ਮੈਂ ਵਿਖਾ ਦਿੰਦਾ ਕਿਵੇਂ ਆ। ਤੇ ਬਾਹਰ ਧੁੰਦ ਬਹੁਤ ਆ, ਕੋਈ ਹਾਲ ਨਹੀਂ, ਪਰ ਆਪਾਂ ਕਿਹਾ ਜਾਣਾ ਤਾਂ ਜਾਣਾ ਹੀ ਆ। ਤੁਸੀਂ ਵੇਖ ਸਕਦੇ ਆ ਧੁੰਦ ਬਹੁਤ ਜ਼ਿਆਦਾ ਆ। ਤੇ ਆਪਾਂ ਮੁਕਤਸਰ ਪਹੁੰਚ ਗਏ ਆ। ਤੇ ਤੁਹਾਨੂੰ ਪਹਿਲਾਂ ਆਪਾਂ ਗੁਰੂ ਘਰ ਜਾਵਾਂਗੇ। ਤੇ ਆਪਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਗਏ ਆ ਤੇ ਉੱਥੇ ਆਪਾਂ ਮੱਥਾ ਟੇਕਿਆ, ਦਰਸ਼ਨ ਕੀਤੇ। ਅੱਜ 10ਵੇਂ ਗੁਰੂ ਜੀ ਦਾ ਜਨਮ ਦਿਹਾੜਾ ਵੀ ਸੀ, ਇਸ ਕਰਕੇ ਆਪਾਂ ਕਿਹਾ ਗੁਰੂ ਘਰ ਜਾਈਏ ਅੱਜ ਤੇ ਮੱਥਾ ਟੇਕ ਕੇ ਆਈਏ। ਤੇ ਆਪਾਂ ਹੁਣ ਗੁਰੂ ਘਰ ਮੱਥਾ ਟੇਕ ਕੇ ਫੇਰ ਜਾਵਾਂਗੇ ਮੇਲੇ 'ਚ। ਤੇ ਇੱਕ ਕੰਮ ਆਪਾਂ ਨੂੰ ਹੋਰ ਆ ਉੱਥੇ, ਉਹ ਕੰਮ ਨਿਪਟਾ ਕੇ ਫੇਰ ਵੇਹਣੇ ਆਪਾਂ ਕੀ ਮਾਹੌਲ ਆ ਮੇਲੇ ਦਾ। ਆਹ ਮੇਨ ਦਰਬਾਰ ਸਾਹਿਬ ਆ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਹੁਣ ਮੱਥਾ ਟੇਕ ਕੇ ਬਸ ਚੱਲਦੇ ਹੀ ਆ ਬਾਹਰ ਨੂੰ। ਤੇ ਇਹ ਮੇਨ ਦਰਬਾਰ ਸਾਹਿਬ ਆ। ਤੇ ਆਪਾਂ ਹੁਣ ਮੱਥਾ ਟੇਕ ਲਿਆ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ। ਤੇ ਉੱਥੇ ਇੱਕ ਟਰੈਕਟਰ ਖੜ੍ਹਾ ਸੀ, ਉੱਥੇ ਟਰੈਕਟਰ ਦੇ ਮਗਰ ਫੋਟੋ ਆਈ ਸੀ, ਇਹ ਬਹੁਤ ਵਧੀਆ ਫੋਟੋ ਆ। ਤੇ ਆਪਾਂ ਹੁਣ ਆਪਣਾ ਉਹ ਕੰਮ ਨਿਪਟਾ ਲਿਆ ਜਿਹੜਾ ਆਪਾਂ ਨੂੰ ਸੀ। ਆਪਾਂ ਹੁਣ ਘੋੜਿਆਂ ਦੇ ਮੇਲੇ ਜਾਣ ਦੀ ਤਿਆਰੀ ਕਰ ਰਹੇ ਹਾਂ। ਤੇ ਆਪਾਂ ਪੈਦਲ ਹੀ ਜਾਵਾਂਗੇ ਘੋੜਿਆਂ ਦੇ ਮੇਲੇ 'ਚ। ਤੇ ਆਪਾਂ ਨੂੰ ਪਤਾ ਲੱਗਿਆ ਸੀ ਵੀ ਉੱਥੋਂ ਤੰਬੂ ਕੁਛ ਤਾਂ ਪੱਟੇ ਗਏ ਤੇ ਪਰ ਆਪਣੇ ਘੋੜੇ ਲੈ ਗਏ ਆ ਵੀਰ ਤੇ, ਪਰ ਆਪਾਂ ਕਿਹਾ ਵੇਖ ਕੇ ਆਈਏ, ਵਿਖਾਈਏ ਤੁਹਾਨੂੰ ਵੀ। ਤੇ ਆਹ ਆਪਾਂ ਨੂੰ ਰਾਹ 'ਚ ਨਿਹੰਗ ਸਿੰਘ ਮਿਲੇ ਸੀ, ਇਹ ਵੀ ਤੁਹਾਨੂੰ ਮੈਂ ਕਿਹਾ ਸੀਨ ਵਿਖਾ ਦਈਏ। ਆਹ ਉਹਨਾਂ ਦੇ ਘੋੜੇ ਆ। ਆਪਾਂ ਤੁਹਾਨੂੰ ਮਿਲਦੇ ਹਾਂ ਘੋੜਿਆਂ ਦੇ ਮੇਲੇ 'ਚ ਜਾ ਕੇ। ਆਪਾਂ ਹੁਣ ਘੋੜਿਆਂ ਦੇ ਮੇਲੇ ਪਹੁੰਚ ਚੁੱਕੇ ਹਾਂ। ਬਾਹਰ ਆਪਾਂ ਤੁਹਾਨੂੰ ਵਿਖਾਈ ਆ ਜਿਹੜੀ ਚੀਜ਼। ਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਆਹ ਜੈਪੁਰੀ ਜੁੱਤੀਆਂ ਦੀ ਰੇਹੜੀ ਲੱਗੀ ਹੋਈ ਸੀਗੀ, ਆਪਾਂ ਕਿਹਾ ਚੱਲ ਆਹ ਵੀ ਵਿਖਾ ਦਈਏ ਤੁਹਾਨੂੰ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਗਾਂਹ ਜਾ ਕੇ। ਤੇ ਬਸ ਹੁਣ ਥੋੜ੍ਹੇ ਜਿਹੇ ਘੋੜੇ ਰਹਿ ਗਏ ਸੀ, ਆਪਾਂ ਕਿਹਾ ਚੱਲ ਵਿਖਾ ਦਈਏ। ਪਹਿਲਾਂ ਆਪਣੇ ਕੋਲ ਟਾਈਮ ਹੈ ਨਹੀਂ ਸੀ, ਅੱਜ ਛੁੱਟੀ ਸੀ, ਆਪਾਂ ਕਿਹਾ ਚੱਲ ਆਪਾਂ ਅੱਜ ਚੱਲ ਆਉਣੇ ਆ ਮੇਲੇ। ਤੇ ਇੱਕ ਅੱਧਾ ਗੇੜਾ ਫੇਰ ਤੁਹਾਨੂੰ ਲਾ ਕੇ ਵਿਖਾਵਾਂਗੇ ਮੇਲੇ ਦਾ। ਆਹ ਘੋੜੇ ਆ, ਬਹੁਤ ਵਧੀਆ ਨਸਲ ਦੇ ਘੋੜੇ ਆਏ ਸੀ। ਤੇ ਘੋੜੇ ਲੋਡ ਵੀ ਹੋ ਰਹੇ ਆ, ਲਿਜਾ ਰਹੇ ਆ ਘੋੜਿਆਂ ਨੂੰ। ਆਹ ਜਿਹੜਾ ਆਹ ਵੈਨ ਜਿਹੀ ਖੜ੍ਹੀ, ਇਹਦੇ ਵਿੱਚ ਵੀ ਘੋੜਾ ਗਾ, ਇਹਨੂੰ ਲਿਜਾ ਰਹੇ ਆ। ਤੁਸੀਂ ਵੇਖ ਸਕਦੇ ਆ ਇਹਦੇ ਵਿੱਚ ਘੋੜਾ ਆ।
ਘੋੜੇ ਬਹੁਤ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਾਰਾਂ ਦੇ ਪਿੱਛੇ ਆਏ ਸੀ। ਘੋੜਿਆਂ ਨੂੰ ਬਹੁਤ ਮਹਿੰਗੀਆਂ ਗੱਡੀਆਂ 'ਤੇ ਲੈ ਕੇ ਆਏ ਆ ਵੀਰ। ਘੋੜੇ ਮਹਿੰਗੀਆਂ ਮਹਿੰਗੇ ਘੋੜੇ ਆ, ਨਸਲਾਂ ਬਹੁਤ ਵਧੀਆ ਘੋੜਿਆਂ ਦੀਆਂ। ਆਹ ਵੀਰ ਇੱਕ ਰਾਈਡ ਕਰ ਰਿਹਾ ਘੋੜੇ ਦੀ, ਇਹ ਵੀ ਤੁਸੀਂ ਵੇਖ ਸਕਦੇ ਆ। ਮੂਹਰੇ ਇੱਥੇ ਸਟਾਲ ਲੱਗੀ ਹੋਈ ਸੀ ਤੇ ਆਹ ਤੁਸੀਂ ਘੋੜੇ ਵੀ ਵੇਖ ਸਕਦੇ ਆ, ਬਹੁਤ ਵਧੀਆ ਘੋੜੇ ਆ। ਵਛੇਰੀਆਂ ਵੀ ਆਈਆਂ ਸੀ, ਬਹੁਤ ਵਧੀਆ ਵਛੇਰੇ। ਆਹ ਇਹਨਾਂ ਦਾ ਸਮਾਨ ਆ ਘੋੜਿਆਂ ਦਾ, ਪੱਟੀਆਂ ਪੁੱਟੀਆਂ, ਇਹ ਵੀ ਤੁਸੀਂ ਵੇਖ ਸਕਦੇ ਆ। ਪਰ ਮੰਡੀ ਬਹੁਤ ਦੂਰ ਸੀਗੀ, ਪੈਦਲ ਆਉਣਾ ਬਹੁਤ ਦੂਰ ਸੀਗਾ, ਪਰ ਆਪਾਂ ਕਿਹਾ ਚੱਲ ਚੱਲਦੇ ਹਾਂ ਪੈਦਲ ਹੀ। ਆਹ ਵੀ ਤੁਸੀਂ ਵੇਖ ਸਕਦੇ ਆ ਘੋੜਾ ਬਹੁਤ ਵਧੀਆ। ਆਹ ਫਾਸਟ ਫੂਡ ਦੀਆਂ ਦੁਕਾਨਾਂ ਲੱਗੀਆਂ ਹੋਈਆਂ। ਆਹ ਘੋੜੇ ਬੰਨ੍ਹੇ ਪਏ ਆ। ਆਹ ਦਵਾਈਆਂ ਘੋੜਿਆਂ ਦੀਆਂ ਦੀ ਰੇਹੜੀ ਦੁਕਾਨ ਲੱਗੀ ਹੋਈ ਆ। ਬਾਕੀ ਮੇਲੇ 'ਚੋਂ ਸਮਾਨ ਹੁਣ ਜਾ ਰਿਹਾ ਹੌਲੀ ਹੌਲੀ ਤੇ ਗੱਡੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਤੇ ਆਏ ਆ ਘੋੜੇ ਮਗਰ। ਤੇ ਆਹ ਤੁਸੀਂ ਵੇਖ ਸਕਦੇ ਆ, ਅੱਜ ਧੁੰਦ ਬਹੁਤ ਸੀ, ਠੰਡ ਬਹੁਤ ਸੀ, ਇਸ ਕਰਕੇ ਅੱਧੇ ਘੋੜੇ ਤਾਂ ਵੀਰਾਂ ਨੇ ਬਾਹਰ ਕੱਢੇ ਹੀ ਨਹੀਂ। ਹੁਣ ਥੋੜ੍ਹੀ ਧੁੱਪ ਲੱਗੂ ਜਦੋਂ ਤੋਂ ਕੱਢਣਗੇ। ਤੇ ਆਹ ਕੁਛ ਪੰਛੀ ਆ, ਇਹ ਤੁਸੀਂ ਵੇਖ ਸਕਦੇ ਆ, ਪਰ ਲੱਗਦਾ ਨਹੀਂ ਅੱਜ ਧੁੱਪ ਨਿਕਲੂਗੀ। ਤੇ ਆਪਾਂ ਹੁਣ ਜਾ ਰਹੇ ਹਾਂ ਮਾਘੀ ਮੇਲੇ 'ਚ ਤੇ ਫਿਰ ਆਪਾਂ ਖਾਧੀਆਂ ਆਹ ਖਾਣ ਪੀਣ ਖਾਧਾ ਤੇ ਉੱਥੇ ਆਪਣਾ ਵੀਰ ਵੀ ਆਇਆ ਹੋਇਆ ਸੀ, ਇਹ ਵੀ ਤੁਸੀਂ ਵੇਖ ਸਕਦੇ ਆ। ਤੇ ਆਪਾਂ ਮੇਲਾ ਪੂਰਾ ਇੰਜੋਏ ਕੀਤਾ, ਵੇਖਿਆ ਮੇਲਾ। ਤੇ ਆਪਾਂ ਹੁਣ ਝੂਲਿਆਂ ਵਾਲੇ ਪਾਸੇ ਆ ਗਏ ਹਾਂ। ਇੱਥੇ ਤੁਸੀਂ ਵੇਖ ਸਕਦੇ ਆ ਬਹੁਤ ਵਧੀਆ ਵਧੀਆ ਸ਼ੋਅ ਲੱਗੇ ਹੋਏ ਨੇ। ਆਹ ਗਨ ਸ਼ਾਟ ਸ਼ੋਅ ਆ ਵੀ ਇੱਥੇ ਗਨ ਦਾ ਸ਼ਾਟ ਕਰੋ ਤੇ ਕੋਈ ਨਾ ਕੋਈ ਚੀਜ਼ ਜਿੱਤੋ। ਆਹ ਬੱਚਿਆਂ ਦੇ ਝੂਲੇ ਵੀ ਬਹੁਤ ਆ, ਚੰਡੋਲਾਂ ਚੰਡੋਲਾਂ ਤੁਸੀਂ ਵੇਖ ਸਕਦੇ ਆ। ਇੱਧਰ ਟ੍ਰੇਨ ਦਾ ਜੁਗਾੜ ਆ। ਤੇ ਬਾਕੀ ਤੁਸੀਂ ਬਹੁਤ ਵਧੀਆ ਮੇਲੇ ਦਾ ਮਾਹੌਲ ਆ ਤੇ ਕੁਝ ਆਪਾਂ ਕਮੀਆਂ ਵੀ ਹੋ ਸਕਦੀਆਂ, ਪਰ ਆਪਾਂ ਕੋਈ ਇੰਨਾ ਨੋਟਿਸ ਨਹੀਂ ਕੀਤਾ। ਬਾਕੀ ਮੇਲਾ ਬਹੁਤ ਵਧੀਆ ਸੀ ਮਾਹੌਲ। ਇੱਥੇ ਇੱਕ ਊਠ ਵੀ ਆਇਆ ਹੋਇਆ ਸੀ, ਉਹਦੇ 'ਤੇ ਵੀ ਲੋਕ ਪੂਰਾ ਇੰਜੋਏ ਕਰ ਰਹੇ ਸੀ ਝੂਟੇ ਲੈ ਕੇ। ਤੇ ਤੁਸੀਂ ਵੇਖ ਸਕਦੇ ਆ।
ਇੱਥੇ ਭੂਤ ਬੰਗਲਾ ਵੀ ਆ, ਭੂਤ ਬੰਗਲੇ ਦਾ ਸ਼ੋਅ ਵੀ ਵਿਖਾਉਂਦੇ ਆ ਇੱਕ। ਤੁਸੀਂ ਇੱਕ ਆਹ ਜਾ ਰਹੇ ਆ ਡੱਡੂ ਜੇ। ਤੇ ਇੱਥੇ ਆਪਣਾ ਅੱਜ ਦਾ ਵਲੌਗ ਹੁੰਦਾ ਸਮਾਪਤ। ਆਹ ਆਪਾਂ ਇੱਕ ਖਿੱਚੀ ਸੀ ਸੈਲਫੀ, ਇਹ ਤੁਸੀਂ ਵੇਖ ਸਕਦੇ ਆ। ਮੇਰੇ ਵੱਲੋਂ ਵੀਡੀਓ ਵੇਖਣ ਦਾ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਵੱਲੋਂ ਆਪ ਸਭ ਨੂੰ ਦਿਲੋਂ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਤੁਹਾਡੇ ਇੱਕ ਲਾਈਕ, ਕਮੈਂਟ, ਸ਼ੇਅਰ ਨਾਲ ਹੀ ਸਾਡਾ ਹੌਸਲਾ ਵੱਧਦਾ। ਇਸੇ ਨਾਲ ਹੀ ਅਸੀਂ ਚੰਗੀਆਂ ਚੰਗੀਆਂ ਵੀਡੀਓ ਬਣਾਉਣ ਲਈ ਉਤਸ਼ਾਹਿਤ ਹੁੰਦੇ ਹਾਂ।